ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ ਤੇ ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੇਂ ਵਲੌਗ ਦੇ ਨਾਲ। ਤੇ ਅੱਜ ਆਪਾਂ ਆਪਣੀ ਯਾਤਰਾ ਸਟਾਰਟ ਕਰਾਂਗੇ ਰਿਸ਼ੀਕੇਸ਼ ਤੋਂ। ਕਿੱਥੇ ਭੂਆ? ਗੋਬਿੰਦ ਘਾਟ। ਹਾਂ, ਤੇ ਅਸੀਂ ਕੱਲ੍ਹ ਹੀ ਟਰੈਵਲ ਟੈਂਪੂ ਦੀਆਂ ਟਿਕਟਾਂ ਬੁੱਕ ਕਰਾਤੀਆਂ ਸੀ ਤੇ ਉਹਨਾਂ ਦਾ ਕੋਈ ਜ਼ਿਆਦਾ ਪ੍ਰਾਈਸ ਨਹੀਂ ਹੈਗਾ, ਅੱਠ ਸੌ ਪਰ ਪਰਸਨ ਦਾ ਲਿਆ ਉਹਨਾਂ ਨੇ। ਅਸੀਂ ਤਿੰਨ ਬੰਦੇ ਸੀ, ਤਿੰਨਾਂ ਨੇ ਤਿੰਨ ਟਿਕਟਾਂ ਬੁੱਕ ਕਰਾਈਆਂ ਨੇ। ਤੇ ਉਹ ਗੱਡੀ ਨਾ ਇਹ ਜਮਾਂ ਰਿਸ਼ੀਕੇਸ਼ ਦੇ ਗੁਰੂ ਘਰ ਦੇ ਬਾਹਰ ਪੈਟਰੋਲ ਪੰਪ ਤੇ ਖੜ੍ਹਦੀ ਆ ਤੇ ਉਹਦੇ ਵਿੱਚ ਜਾ ਕੇ ਤੁਸੀਂ ਆਰਾਮਦਾਰੀ ਨਾਲ ਆਪਦੀਆਂ ਸੀਟਾਂ ਤੇ ਬੈਠ ਸਕਦੇ ਹੋ। ਤੇ ਇਹ ਤੋਂ ਬਾਅਦ ਉਹ ਤੁਹਾਨੂੰ ਲੈ ਕੇ ਜਾਣਗੇ। ਪੂਰੇ ਬਾਰਾਂ ਘੰਟੇ ਲੱਗਦੇ ਨੇ ਗੋਬਿੰਦ ਘਾਟ ਪਹੁੰਚਣ ਤੇ, ਤੇ ਪੰਜ ਵਜੇ ਇੱਥੋਂ ਤੁਰਦੇ ਹੁੰਦੇ ਆ। ਸਹੀ ਉਹਨਾਂ ਨੇ ਸ਼ਾਮ ਦਾ ਪੰਜ ਵਜੇ ਦਾ ਟਾਈਮ ਦਿੱਤਾ ਵੀ ਪੰਜ ਵਜੇ ਉੱਥੇ ਪਹੁੰਚਾ ਦੇਣਗੇ। ਤੇ ਬਾਕੀ ਆਪਾਂ ਦੇਖਦੇ ਹਾਂ ਅੱਗੇ ਜਾ ਕੇ ਵੀ ਕਿੰਨੇ ਟਾਈਮ 'ਚ ਉਹ ਗੱਡੀ ਆਪਾਂ ਨੂੰ ਲਾਉਂਦੀ ਆ।
ਤੇ ਬੱਸ ਤੇ ਵੀ ਜਾ ਸਕਦਾ, ਬੱਸ ਵੀ ਇੱਕ।
ਹਾਂ, ਇੱਕ ਬੱਸ ਵੀ ਜਾਂਦੀ ਆ, ਬੱਸ ਦਾ ਵੀ ਸੱਤ ਸੌ ਰੁਪਇਆ ਤੇ ਟਰੈਵਲ ਵਾਲੇ ਦਾ ਵੀ ਅੱਠ ਸੌ ਰੁਪਇਆ। ਮੰਨ ਲਓ ਸੌ ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ, ਬਸ ਇੰਨਾ ਵੀ ਉਹ ਟਰੈਵਲ ਵਾਲੀ ਦੀ ਨਾ ਸੀਟਾਂ ਬਹੁਤ ਕੰਫਰਟੇਬਲ ਹੁੰਦੀ ਆ, ਬੰਦਾ ਬਾਰਾਂ ਘੰਟੇ ਸਫ਼ਰ ਬਹੁਤ ਆਰਾਮਦਾਰੀ ਨਾਲ ਕਰ ਸਕਦਾ। ਤੇ ਬਾਕੀ ਜਿਹੜਾ ਵੀ ਕੋਈ ਆਉਣਾ ਚਾਹੂਗਾ ਜੀ, ਉਹਦਾ ਮੋਸਟ welcome ਆ। ਤੁਸੀਂ ਸਾਰੇ ਜਣੇ ਜਲਦੀ ਆ ਜਾਓ ਕਿਉਂਕਿ ਬਹੁਤ ਵਧੀਆ ਇੱਧਰ ਸਾਰਾ ਸਿਸਟਮ ਆ। ਤੇ ਵੈਸੇ ਵੀ ਚਲੋ ਹਰ ਇੱਕ ਥਾਵੇਂ ਆਪਾਂ ਨੂੰ ਜਾ ਕੇ ਦੇਖਣਾ ਚਾਹੀਦਾ ਹੈ ਹਨਾ। ਤੇ ਚਲੋ ਫਿਰ ਆਪਾਂ ਮਿਲਦੇ ਹਾਂ ਹੁਣ ਤੁਹਾਨੂੰ ਅੱਗੇ ਜਾ ਕੇ, ਬਾਏ।
ਇਹ ਆ ਜੀ ਸਾਡਾ ਟਰੈਵਲ ਟੈਂਪੂ। ਇਹਦੇ ਵਿੱਚ ਟੋਟਲੀ ਚੌਦਾਂ ਬੰਦੇ ਬੈਠ ਸਕਦੇ ਆ, ਮੇਬੀ ਚੌਦਾਂ ਜਾਂ ਪੰਦਰਾਂ। ਤੇ ਸਾਨੂੰ ਮੈਨੂੰ ਤਾਂ ਵੈਸੇ ਵਿੱਚ ਬੈਠ ਕੇ ਬਹੁਤ ਵਧੀਆ ਲੱਗਿਆ। ਤੇ ਆਹ ਦੇਖੋ ਅੱਜ ਸਵੇਰ ਦਾ ਵਿਊ, ਸੂਰਜ ਤਾਂ ਇੱਥੋਂ ਇੰਨਾ ਨੇੜੇ ਲੱਗਦਾ ਨਾ, ਐਂ ਲੱਗਦਾ ਵੀ ਜਮਾਂ ਹੀ ਸਾਹਮਣੇ ਹੀ ਆ, ਜਿਵੇਂ ਵੀ ਬਸ ਐਂ ਆਪਾਂ ਇਹਨੂੰ ਫੜ ਹੀ ਲਵਾਂਗੇ ਵੀ ਆ ਜਾ। ਬਹੁਤ ਵੱਡਾ ਸੂਰਜ ਦਿੰਦਾ ਸੀ ਸਵੇਰੇ ਸਵੇਰੇ। ਤੇ ਬਾਕੀ ਉਧਰ ਗਰਮੀ ਨਹੀਂ ਲੱਗਦੀ, ਮੰਨ ਲਓ ਜੇ ਸੂਰਜ ਹੈਗਾ ਵੀ ਆ ਤਾਂ ਉਹਦੀ ਗਰਮੈਸ਼ ਨਹੀਂ ਹੈਗੀ, ਠੰਡਾ ਇਲਾਕਾ ਏ। ਆਹ ਦੇਖੋ ਜੀ ਪਹਾੜੀਆਂ, ਉੱਚੇ ਉੱਚੇ ਪਹਾੜ ਤੇ ਠੰਡੀ ਠੰਡੀ ਹਵਾ ਇਹਨਾਂ ਦੀ, ਇੰਨੀ ਨੈਚੁਰਲ ਹਵਾ ਆਉਂਦੀ ਹੈ ਨਾ। ਉੱਧਰ ਪੋਲਿਊਸ਼ਨ ਬਹੁਤ ਘੱਟ ਆ, ਨਾਲੇ ਆਪਣੇ ਵਾਲੇ ਵਾਹਨ ਤਾਂ ਹੈ ਹੀ ਨਹੀਂ ਵੀ ਐਂ ਲੈ ਕੇ ਜਾਂਦੇ ਆ ਭਜਾ ਭਜਾ ਕੇ। ਤੇ ਇੱਕ ਗੱਲ ਯਾਰ ਮੈਨੂੰ ਆਹ ਸਮਝ ਨਹੀਂ ਆਈ ਵੀ ਪਹਾੜਾਂ ਦੇ ਜਿਹੜੇ ਉੱਪਰ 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 ਘਰ ਬਣੇ ਹੋਏ ਨੇ, ਉਹ ਲੋਕ ਕਿਵੇਂ ਚੜ੍ਹਦੇ ਉਤਰਦੇ ਹੋਣਗੇ ਡੇਲੀ, ਕਿਉਂਕਿ ਉਹਨਾਂ ਦੇ ਘਰਾਂ ਦੇ ਅੱਗੇ ਐਂ ਢਲਾਣ ਬਣੀ ਹੋਈ ਆ ਤੇ ਉਹ ਤਾਂ ਯਾਰ ਚੜ੍ਹਨੀ ਬਹੁਤ ਔਖੀ ਆ, ਉਤਰਨੀ ਬਹੁਤ ਔਖੀ ਹੈ। ਉਹ ਦੇਖੋ ਕਿੱਥੇ ਕਿੱਥੇ ਘਰ ਬਣੇ ਹੋਏ ਨੇ, ਆਪਣੇ ਵਾਲੇ ਤਾਂ ਇਸ ਪਾਸੇ ਰਹਿ ਨਾ ਸਕਣ। ਨਾਲੇ ਕਹਿੰਦਾ ਜ਼ੀਰੋ ਪੁਆਇੰਟ ਫਾਈਵ ਨਾਈਨ ਤੇ ਹੁਣ ਆਵੇ ਸਹੀ ਦਿੰਦੀ ਆ। ਇਹ ਦਰਬਾਰ ਸਾਹਿਬ ਆ ਗੋਬਿੰਦ ਘਾਟ ਦਾ।
ਲਓ ਜੀ, ਆਪਾਂ ਸਵੇਰੇ ਪੰਜ ਵਜੇ ਦੇ ਰਿਸ਼ੀਕੇਸ਼ ਚੱਲੇ, ਰਿਸ਼ੀਕੇਸ਼ ਤੋਂ ਚੱਲੇ ਸੀ ਗੋਬਿੰਦ
ਘਾਟ ਤੱਕ। ਤੇ ਆਪਾਂ ਪਹੁੰਚ ਗਏ ਸੀ ਪੂਰੇ ਪੰਜ ਵਜੇ, ਪੂਰੇ ਬਾਰਾਂ ਘੰਟੇ ਆਪਾਂ ਨੂੰ ਲੱਗ ਗਏ ਸੀ। ਸਫ਼ਰ ਬਹੁਤ ਲੰਬਾ ਸੀ ਤੇ ਬਹੁਤ ਸੜਕਾਂ ਵੀ ਹਨਾ ਮਾੜੀਆਂ ਮਾੜੀਆਂ ਤੇ ਐ ਮੋੜ ਕੋੜ ਬਥੇਰੇ ਸੀਗੇ, ਕਠਿਨ ਰਸਤਾ ਸੀ ਮੰਨ ਲਓ। ਪਰ ਅਸੀਂ ਤਾਂ ਸਿਰਫ ਵਿੱਚ ਬਹਿਣ ਵਾਲੇ ਸੀ, ਸਲੂਟ ਤਾਂ ਉਹਨੂੰ ਆ ਜਿਹੜਾ ਗੱਡੀ ਚਲਾਉਂਦਾ ਸੀ, ਸਹੀ ਸਲਾਮਤ ਲੈ ਕੇ ਆਇਆ ਸਾਰਿਆਂ ਨੂੰ ਵਿਚਾਰਾ ਹਨਾ। ਤੇ ਅੰਦਰ ਗੁਰੂ ਘਰ ਦੇ ਆਪਾਂ ਤੁਹਾਨੂੰ ਦਰਸ਼ਨ ਨਹੀਂ ਕਰਾ ਸਕੇ, ਕਿਉਂਕਿ ਵੈਸੇ ਮੇਰੇ ਕੋਲ ਇੱਕ ਛੋਟੀ ਜਿਹੀ ਫੋਟੋ ਆ, ਮੈਂ ਉਹ ਜ਼ਰੂਰ ਲਾ ਦੂੰਗੀ, ਕਿਉਂਕਿ ਉਹਨਾਂ ਨੇ ਮਨਾ ਕੀਤਾ ਹੋਇਆ ਵੀ ਉੱਥੇ ਨਹੀਂ ਕਰਨੀ ਫੋਟੋ ਤੇ ਵੀਡੀਓਗ੍ਰਾਫੀ।
ਹਾਂ, ਜਦ ਕਿ ਮੈਂ ਥੋੜੀ ਜਿਹੀ ਇੱਕ ਫੋਟੋ ਇੱਕ ਦੋ ਫੋਟੋਆਂ ਖਿੱਚ ਲਈਆਂ, ਫਿਰ ਬਾਅਦ ਚ ਦੇਖਿਆ ਵੀ ਉੱਥੇ
ਬੂਆ ਕੇ ਦਰਸ਼ਨ ਕਰੀਏ।
ਭੂਆ ਸਾਡੀ ਮੋਟੀ ਤੋਂ ਥੋੜੀ ਜਿਹੀ ਪਤਲੀ ਹੋ ਚੁੱਕੀ ਹੈ।
ਲਿਖਿਆ ਪਿਆ।
ਅਸੀਂ ਹੁਣ ਪੂਰਾ
ਹਲੇ ਕਿੱਥੇ ਹੋ ਗਈ?
ਡਾਈਟਿੰਗ ਤੇ ਕਰਤੀ ਅਸੀਂ ਭੂਆ, ਤਿੰਨ ਚਾਰ ਦਿਨ ਹੋ ਗਏ ਡਾਈਟਿੰਗ ਤੇ ਕਰਤੀ।
ਨਾ ਪਿਆ ਗਿਆ ਫਿਰ ਤਾਂ।
ਤੁਹਾਡੇ ਲਈ ਇੱਕ ਜਾਣਕਾਰੀ ਦੀ ਗੱਲ ਆਪਾਂ ਹੋਰ ਦੱਸ ਦਈਏ ਵੀ ਇੱਥੇ ਮਹਿੰਗਾਈ ਬਹੁਤ ਜ਼ਿਆਦਾ ਹੈ। ਜਦੋਂ ਆਪਾਂ ਉੱਪਰ ਆ ਜਾਂਦੇ ਆ, ਆਹ ਸੱਠ ਦੀ ਮੈਗੀ ਸਾਨੂੰ ਇੰਨੀ ਇੰਨੀ ਕੁ ਦਿੱਤੀ ਹੈ। ਕੀ ਕਹਿਣਾ ਤੇਰਾ?
ਮਹਿੰਗਾਈ ਬਹੁਤ ਜ਼ਿਆਦਾ ਇੱਥੇ, ਕੋਈ ਫਾਇਦਾ ਨਹੀਂ, ਆਪਦਾ ਸਮਾਨ ਘਰੋਂ ਹੀ ਲੈ ਕੇ ਆਓ ਬਾਈ।
ਜਦੋਂ ਤੁਸੀਂ ਗੋਬਿੰਦ ਘਾਟ ਪਹੁੰਚ ਜਾਂਦੇ ਹੋ ਤਾਂ ਤੁਹਾਡੀ ਚੁਆਇਸ ਹੁੰਦੀ ਹੈ ਵੀ ਤੁਸੀਂ ਰੂਮ ਲੈਣਾ ਹੈ ਕਿ ਹਾਲ। ਵੈਸੇ ਮੇਰੀ ਸੁਜੈਸ਼ਨ ਇਹ ਹੈ ਵੀ ਤੁਸੀਂ ਹਾਲ ਲੈ ਸਕਦੇ ਹੋ। ਹਾਲ ਦੇ ਵਿੱਚ ਤੁਹਾਨੂੰ ਵਧੀਆ ਬੈੱਡ ਲੱਗੇ ਹੋਏ ਮਿਲਣਗੇ, ਆਹ ਉੱਪਰ ਨੀਚੇ ਬੈੱਡ ਨੇ, ਤੇ ਤੁਹਾਨੂੰ ਕੰਬਲ ਵਗੈਰਾ ਸਾਰਾ ਕੁਝ, ਗੱਦੇ ਵਗੈਰਾ ਸਾਰਾ ਕੁਝ ਇਹ ਪ੍ਰੋਵਾਈਡ ਕਰਦੇ ਨੇ। ਵਾਸ਼ਰੂਮ ਨੀਟ ਐਂਡ ਕਲੀਨ ਬਣੇ ਹੋਏ ਨੇ, ਬਹੁਤ ਵਧੀਆ ਸਿਸਟਮ ਆ ਇੱਥੇ ਵੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਸਤਿ ਸ੍ਰੀ ਅਕਾਲ ਜੀ, ਨਵੀਂ ਸਵੇਰ ਚੜ ਗਈ ਆਪਣੀ ਤੇ ਅੱਜ ਹੁਣ ਆਪਾਂ ਚੱਲੇ ਆ ਗੋਬਿੰਦ ਘਾਟ ਤੋਂ ਗੋਬਿੰਦ ਧਾਮ, ਤੇ ਅਸੀਂ ਤਿੰਨੇ ਰੈਡੀ ਪਰ ਰੈਡੀ, ਮੈਂ, ਕਾਸ਼ ਤੇ ਭੂਆ ਭੂਆ ਭੂਆ।
ਹਾਂ, ਟ੍ਰਿਪਲ ਹੈ ਜੀ।
ਤੇ ਚੱਲ ਤੁਸੀਂ ਆ ਤਾਂ ਇੱਥੇ ਨਹੀਂ ਸਕੇ, ਜਿਹੜੇ ਨਹੀਂ ਆ ਸਕੇ ਹਨਾ ਉਹ ਤਾਂ ਆਈਂ ਦਰਸ਼ਨ ਕਰ ਲਿਓ ਵਲੌਗ ਰਾਹੀਂ, ਆਪਾਂ ਤੁਹਾਨੂੰ ਦਰਸ਼ਨ ਕਰਾ ਹੀ ਦੇਵਾਂਗੇ। ਤੇ ਬਾਕੀ ਸਾਡੀ ਯਾਤਰਾ ਲਈ ਤੁਸੀਂ ਅਰਦਾਸ ਕਰਿਓ ਘਰੇ ਬੈਠ ਕੇ ਵੀ ਇਹਨਾਂ ਦੀ ਯਾਤਰਾ ਸਫਲ ਹੋਵੇ, ਠੀਕ ਆ? ਤੇ ਇਦੋਂ ਅੱਗੇ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਆਪਾਂ ਹੁਣ ਉਹ ਪੁਲ ਪਾਰ ਕਰਕੇ ਉੱਧਰ ਜਾਵਾਂਗੇ ਉੱਤੇ, ਠੀਕ ਆ? ਫਿਰ ਇਦੋਂ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਜਾਵਾਂਗੇ। ਤੇ ਆਹ ਸਵੇਰ ਵਾਲਾ ਵਿਊ ਦੇਖ ਲਓ ਇੱਥੇ, ਬਈ ਠੰਡ ਬਹੁਤ ਹੈ। ਕਾਸ਼ ਕਿਵੇਂ ਲੱਗਿਆ ਤੈਨੂੰ ਠੰਡੇ ਠੰਡੇ ਪਾਣੀ ਨਾਲ ਨਹਾ ਕੇ?
ਇੱਕ ਵਾਰੀ ਤਾਂ ਧੁੜਤਣੀ ਜੀ ਚੜਦੀ ਆ ਬਾਈ।
ਮੰਨ ਲੈ ਵੀ ਉਹੋ ਜਿਹਾ ਪਾਣੀ ਆ ਜਿਹੜਾ ਆਪਾਂ ਬਰਫ ਫਰਿੱਜ ਚੋਂ ਬਰਫ਼ ਦਾ ਡੋਂਗਾ ਕੱਢਦੇ ਆ।
ਹਾਂ, ਉਸ ਤੋਂ ਵੀ ਕੁਛ ਮਾਈਨਸ ਚ ਹੈ।
ਹਾਂ,
ਜਦੋਂ ਮਤਲਬ ਆਪਾਂ ਨਹਾਉਂਦੇ ਆ, ਇੱਕਦਮ ਸਾਹ ਜਿਹਾ ਤਾਂ ਫੁੱਲਦਾ, ਪਰ ਮੁੜ ਕੇ ਸੈੱਟ ਜਿਹਾ ਹੋ ਜਾਂਦਾ।
ਪਰ ਖੁਸ਼ੀ ਦੀ ਗੱਲ ਇਹ ਆ ਵੀ ਅਸੀਂ ਨਹੀਂ, ਭੂਆ ਤਾਂ ਗਰਮ ਨਾਲ ਨਹਾ ਲਈ ਬਈ, ਕਿਉਂਕਿ ਭੂਆ ਜਲਦੀ ਉੱਠ ਖੜੀ ਸੀ, ਅਸੀਂ ਥੋੜਾ ਜਿਹਾ ਲੇਟ ਹੋ ਗਏ ਉੱਠਣ ਚ।
ਹਾਂ,
ਮੰਨ ਲੈ ਉੱਠੇ ਤਾਂ ਅਸੀਂ ਵੀ ਤਿੰਨ ਵਜੇ ਆ, ਤੇ ਪਰ ਠੰਡੇ ਪਾਣੀ ਨਾਲ ਨਹਾ ਕੇ ਨਜ਼ਾਰਾ ਹੀ ਵੱਖਰਾ ਆ। ਅਸੀਂ ਠੰਡੇ ਨਾਲ ਨਹਾਤੇ।
ਬਸ ਇੱਕ ਵਾਰੀ ਠੰਡਾ ਜਿਹਾ ਲੱਗਦਾ, ਮੁੜ ਕੇ ਜੀ ਜਿਹਾ ਕਰਦਾ ਵੀ ਨਹਾਈ ਚੱਲ ਇਹਦੇ ਚ।
ਹਾਂ, ਕਰੋ ਚੈੱਕ ਰਸਤਾ।
ਮੈਂ ਕਿਹਾ ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ ਹੈਗੀ, ਬਹੁਤ ਸੌਖੇ ਜਾ ਰਹੇ ਹਾਂ ਅਸੀਂ, ਹਨਾ,
ਆਰਾਮ ਨਾਲ ਪ੍ਰੇਮ ਨਾਲ ਜਾ ਰਹੇ ਹਾਂ ਬਹੁਤ ਬਹੁਤ।
ਆਰਾਮ ਨਾਲ ਜਾ ਰਹੇ ਹਾਂ। ਸਭ ਤੋਂ ਵੱਡੀ ਗੱਲ ਬਾਬੇ ਨੇ ਸਵੇਰੇ ਵੀ ਦੱਸੀ ਸੀ, ਮੈਂ ਵੀ ਕਿਸੇ ਤੇ ਦੇਖਿਆ ਸੀ ਵਲੋਗ ਤੇ, ਵੀ ਜਿਹੜੇ ਕਦਮ ਆ ਉਹ ਛੋਟੇ ਪੁੱਟਣੇ ਨੇ, ਫਿਰ ਤੁਹਾਡਾ ਸਾਹ ਵੀ ਘੱਟ ਚੜੂਗਾ ਤੇ ਤੁਸੀਂ ਥੱਕੋਗੇ ਵੀ ਨਹੀਂ। ਤੇ ਧੰਨ ਤਾਂ ਖੱਚਰ ਨੇ ਵਿਚਾਰੇ ਜਿਹੜੇ ਇੰਨਾ ਭਾਰ ਲੈ ਕੇ ਜਾਂਦੇ ਨੇ ਇੰਨੀ ਤਾਂ। ਤੇ ਇੱਧਰ ਦੇਖ ਲਓ, ਉਹ ਝਰਨਾ ਚੱਲ ਰਿਹਾ ਇੱਧਰ। ਭੂਆ, ਅਸੀਂ ਭੂਆ ਕਰਕੇ ਸਾਹ ਲੈ ਲੈਨੇ ਆ ਵਿੱਚ ਦੀ ਖੜ ਕੇ ਵੀ ਇਹ ਪਿੱਛੇ ਨਾ ਰਹਿ ਜੇ।
ਇੱਥੇ ਬਹਿ ਜਾ।
ਜਿਹੜੀ ਸੰਗਤ ਤੋਂ ਪੈਦਲ ਨਹੀਂ ਚੱਲਿਆ ਜਾਂਦਾ ਉਹਨਾਂ ਲਈ ਹੈਲੀਕਾਪਟਰ ਉਪਲਬਧ ਹੈ। ਆ ਚੱਲਿਆ। ਮੈਂ ਤੇ ਆਕਾਸ਼ ਫੁੱਲ ਸਪੀਡ ਤੇ ਅਸੀਂ ਆਈ ਜਾਂਦੇ ਆ, ਬਹੁਤ ਘੱਟ ਰੁਕੇ ਆ ਅਸੀਂ ਰਸਤੇ 'ਚ। ਮੰਨ ਲਓ ਜੇ ਸਾਡਾ ਸਾਹ ਚੜਦਾ ਵੀ ਅਸੀਂ ਖੜ ਜਾਂਦੇ ਆ ਦੋ ਕੁ ਮਿੰਟ, ਹਨਾ, ਤੇ ਸਾਨੂੰ ਹਜੇ ਤੱਕ ਤਾਂ ਦਿੱਕਤ ਆਈ ਨਹੀਂ। ਮੈਨੂੰ ਥੋੜੀ ਥੋੜੀ ਸਾਹ ਦੀ ਪ੍ਰੋਬਲਮ ਪਹਿਲਾਂ ਹੀ ਹੈਗੀ ਆ, ਕਿਉਂਕਿ ਆਪਣੇ ਜਦੋਂ ਇੱਧਰ ਸੀਜ਼ਨ ਹੁੰਦਾ ਤੂੜੀ ਵਾਲਾ, ਹਨਾ, ਉਦੋਂ ਵੀ ਮੈਨੂੰ ਸਾਹ ਹੋ ਜਾਂਦਾ, ਤੇ ਮੈਂ ਫਿਰ ਵੀ ਚਲੋ ਮਾੜਾ ਮੋਟਾ ਖੜ ਜਾਂਦੀ ਆ। ਤੇ ਪਰ ਅਸੀਂ ਦੋਨੇ ਗੱਲਾਂ ਮਾਰਦੇ ਤੁਰੇ ਆਉਂਦੇ ਆ ਤੁਰੇ ਆਉਂਦੇ ਆ, ਤੇ ਹੁਣ ਅਸੀਂ ਐਨ ਜਮਾਂ ਬਹੁਤ ਸੋਹਣੇ ਨਜ਼ਾਰੇ ਤੇ ਪਹੁੰਚ ਗਏ। ਆਹ ਦੇਖੋ ਵਿਊ ਚੈੱਕ ਕਰੋ।
ਵਿਊ ਚੈੱਕ ਕਰੋ।
ਤੇ ਵਲੌਗ ਸਾਡੇ ਤੋਂ ਤਾਂ ਨਹੀਂ ਬਣ ਰਿਹਾ ਕਿਉਂਕਿ ਫੋਨ ਬਹੁਤ ਛੇਤੀ ਲੋ ਹੁੰਦਾ, ਤੇ ਫਿਰ ਦੂਰ ਦੂਰ ਤੱਕ ਹਜੇ ਸਾਡੇ ਕੋਲ ਕੋਈ ਸੁਵਿਧਾ ਨਹੀਂ ਹੈਗੀ ਵੀ ਅਸੀਂ ਚਾਰਜ ਲਾ ਸਕੀਏ, ਹਨਾ, ਤਾਂ ਕਰਕੇ। ਤੇ ਜਿੰਨਾ ਕੁ ਸਾਡੇ ਤੋਂ ਸਾਂਝਾ ਹੋ ਰਿਹਾ ਵਲੌਗ ਅਸੀਂ ਕਰ ਰਹੇ ਹਾਂ। ਹਾਂ, ਤੁਹਾਨੂੰ ਜਾਣਕਾਰੀ ਦੇ ਦਈਏ ਵੀ ਗੋਬਿੰਦ ਘਾਟ ਤੇ ਤੁਸੀਂ ਪਹੁੰਚ ਕੇ, ਹਨਾ, ਆਪਦਾ ਰੂਮ ਵਗੈਰਾ ਲੈ ਕੇ ਉੱਥੇ ਆਪਦਾ ਸਮਾਨ ਤੁਸੀਂ ਸਵੇਰੇ ਜਮ੍ਹਾਂ ਕਰਵਾ ਕੇ ਫਿਰ ਇੱਧਰ ਨੂੰ ਤੁਸੀਂ ਗੋਬਿੰਦ ਧਾਮ ਵੱਲ ਨੂੰ ਚਾਲੇ ਪਾ ਸਕਦੇ ਹੋ। ਉੱਥੇ ਤੁਹਾਨੂੰ ਚਾਰ ਕੁ ਕਿਲੋਮੀਟਰ ਤੱਕ ਗੱਡੀ ਪਿਕ ਕਰੂਗੀ, ਉਹਦਾ ਪੰਜਾਹ ਰੁਪਏ ਕਿਰਾਇਆ ਇੱਕ ਬੰਦੇ ਦਾ, ਤੇ ਉਹ ਤੁਹਾਨੂੰ ਚਾਰ ਕਿਲੋਮੀਟਰ ਦੀ ਉਚਾਈ ਤੇ ਲਿਆ ਕੇ ਛੱਡ ਦੂ। ਫਿਰ ਇਦੋਂ ਅੱਗੇ ਤੁਸੀਂ ਸਾਰੇ ਰਾਹ ਤੁਰ ਕੇ ਜਾਣਾ। ਤੇ ਤੁਰਨ ਨੂੰ ਰਸਤਾ ਕਈ ਥਾਵਾਂ ਤੇ ਤਾਂ ਜਮਾਂ ਹੀ ਐਂ ਨੀਵਾਂ ਨੀਵਾਂ ਹੀ ਆ, ਉੱਥੇ ਤਾਂ ਬੰਦਾ ਭੱਜਿਆ ਹੀ ਜਾਂਦਾ। ਕਈ ਥਾਵਾਂ ਤੇ ਚੜ੍ਹਨਾ ਪੈਂਦਾ, ਉੱਥੇ ਬਹੁਤ ਦਿੱਕਤ ਆਉਂਦੀ ਆ। ਮੰਨ ਲਓ ਵੀ ਚੜ੍ਹਨ ਲੱਗੇ ਮੈਂ ਲੱਤਾਂ ਫੁੱਲਦੀਆਂ ਨੇ। ਕਾਸ਼ ਕੁਛ ਕਹਿਣਾ ਹੋਵੇ, ਭੂਆ ਹਜੇ ਸਾਡੇ ਤੋਂ ਪਿੱਛੇ ਆ, ਤੇ ਅਸੀਂ
ਭੂਆ ਸਾਡੀ ਪਿੱਛੇ ਰਹਿ ਚੁੱਕੀ ਹੈ ਬਹੁਤ ਜ਼ਿਆਦਾ।
ਅਸੀਂ ਇਹ ਸੋਚ ਲਿਆ ਸੀ ਵੀ ਚਲੋ ਕੋਈ ਗੱਲ ਨਹੀਂ, ਅਸੀਂ ਪਹਿਲਾਂ ਪਹੁੰਚ ਜਾਂਗੇ, ਹਨਾ, ਜਾ ਕੇ ਅਸੀਂ ਰੂਮ ਵਗੈਰਾ ਲੈ ਲਾਂਗੇ, ਫਿਰ ਭੂਆ ਨੂੰ ਦਿੱਕਤ ਨਹੀਂ ਹੋਊਗੀ ਵੀ ਮੰਨ ਲਓ ਸਿੱਧਾ ਉਹ ਜਾ ਕੇ ਆਰਾਮ ਕਰ ਲੂਗੀ, ਫਿਰ ਅਸੀਂ ਸ਼ਾਮ ਨੂੰ ਮੱਥਾ ਵਗੈਰਾ ਟੇਕਾਂਗੇ ਆਪਦਾ ਤੇ ਲੰਗਰ ਪਾਣੀ ਛਕਾਂਗੇ।
ਹੂੰ।
ਤੇ ਇੱਕ ਗੱਲ ਹੋਰ ਦੱਸੀਏ ਮੇਨ, ਜਦੋਂ ਦੇ ਅਸੀਂ ਤੁਰੇ ਆ ਸਿਰਫ ਚਾਰ ਘੁੱਟਾਂ ਮੈਂ ਪਾਣੀ ਦੀਆਂ ਪੀਤੀਆਂ, ਇਹਨੇ ਪਾਣੀ ਵੀ ਨਹੀਂ ਪੀਤਾ, ਤੇ ਅਸੀਂ ਇੱਕ ਕੌਫੀ ਪੀਤੀ ਆ ਬਸ। ਤੇ ਪਰ ਹਾਂ, ਉੱਤੇ ਸੱਚੀ ਮਹਿੰਗਾਈ ਬਹੁਤ ਆ, ਐਡੀ ਕੁ- ਐਡੀ ਕੁ ਕੱਪੀ ਜਿਹੀ ਸਟੀਲ ਦੀ ਸਾਨੂੰ ਪੰਜਾਹ ਰੁਪਏ ਦੀ ਦਿੱਤੀ ਕੌਫੀ ਦੀ।
ਚਲੋ ਹੁਣ ਅਸੀਂ ਅੱਗੇ ਨੂੰ ਚੱਲਦੇ ਆਂ। ਇਹ ਦੋ ਕੁ ਮਿੰਟ ਅਸੀਂ ਬੈਠੇ ਸੀ ਆਰਾਮ ਕਰਨ ਨੂੰ, ਮੈਂ ਕਿਹਾ ਚੱਲ ਵਲੌਗ ਬਣਾ ਲਈਏ ਮਾੜਾ ਜਿਹਾ, ਕਿਉਂਕਿ
ਬਾਕੀ ਪਾਣੀ ਬਹੁਤ ਘੱਟ ਪੀਓ, ਤੇ ਜੇ ਆਪਾਂ ਜ਼ਿਆਦਾ ਪੀਂਦੇ ਹਾਂ ਤਾਂ ਫਿਰ ਵੀ ਤੰਗ ਹੁੰਦੇ ਹਾਂ, ਜੇ ਨਾ ਵੀ ਪੀਂਦੇ ਹਾਂ ਫਿਰ ਵੀ ਤੰਗ ਹੁੰਦੇ ਹਾਂ।
ਹੂੰ
ਵੀ ਦੋ ਕੁ ਘੁੱਟਾਂ ਪੀਵੇ ਬਸ, ਜ਼ਿਆਦਾ ਨਾ ਪੀਵੋ ਪਾਣੀ।
ਹੂੰ ਠੀਕ ਹੈ ਜੀ, ਓਕੇ। ਲਓ ਜੀ, ਬਹੁਤ ਕੋਸ਼ਿਸ਼ ਕਰਨ ਦੇ ਬਾਅਦ ਅੱਧ ਤੱਕ ਪਹੁੰਚ ਗਏ ਅਸੀਂ।
ਚੱਲ ਚੱਲ ਆ ਜਾਓ।
ਮੈਂ ਨਿਕਲਾਂ। ਤੇ ਰਸਤੇ 'ਚ ਸਾਨੂੰ ਸਾਡੇ ਜਾਣਕਾਰ ਮਿਲ ਗਏ, ਅਹ ਦੀਦੀ ਹੁਣੀ ਹਨਾ, ਤੇ ਇਹਨਾਂ ਨੇ ਆਪਾਂ ਨੂੰ ਬੁਲਾਇਆ। ਫਿਰ ਇਹ ਕਹਿੰਦੇ ਵੀ ਸਾਨੂੰ ਵੀ ਵਲੌਗ 'ਚ ਲੈ ਕੇ ਆਉਂਗੇ? ਮੈਂ ਕਿਹਾ ਹਾਂ ਜ਼ਰੂਰ। ਫਿਰ ਆਪਾਂ ਵੀਡੀਓ ਬਣਾਉਣੀ ਸਟਾਰਟ ਕਰਤੀ ਤੇ ਹੁਣ ਇਹਨਾਂ ਦੇ ਨਾਲ ਆਪਾਂ ਸਾਥ ਬਣਾ ਕੇ ਚੱਲਾਂਗੇ ਜਮਾ ਸਿਰੇ ਤੱਕ। ਠੀਕ ਆ, ਬਣੇ ਰਹੋ ਆਪਣੇ ਵਲੌਗ ਦੇ ਨਾਲ, ਅੱਗੇ ਅੱਗੇ ਦਿਖਾਵਾਂਗੇ ਤੁਹਾਨੂੰ ਸਾਰਾ ਵਲੌਗ। ਚੱਲ।
ਵਾਹਿਗੁਰੂ ਜੀ ਦਾ ਲੱਖ ਲੱਖ ਸ਼ੁਕਰ ਆ, ਅਸੀਂ ਸਹੀ ਸਲਾਮਤ ਉੱਪਰ ਪਹੁੰਚ ਗਏ ਸੀ ਤੇ ਸਹੀ ਅਸੀਂ ਅਰਦਾਸ ਦੇ ਟਾਈਮ ਤੇ ਹੀ ਅੰਦਰ ਐਂਟਰ ਹੋਏ ਸੀ। ਜੇ ਤੁਸੀਂ ਇੱਥੇ ਨਹੀਂ ਪਹੁੰਚ ਸਕਦੇ ਤਾਂ ਬੈਠ ਕੇ ਘਰੇ ਅਰਦਾਸ 'ਚ ਸ਼ਾਮਲ ਹੋ ਕੇ ਸਮਝੋ ਤੁਸੀਂ।
ਲਓ ਜੀ, ਅੱਜ ਆਪਾਂ ਆਪਣੇ ਵਲੌਗ ਨਾਲ ਕੰਟੀਨਿਊ ਹੋਏ ਆ, ਕਿਉਂਕਿ ਉੱਥੇ ਜਾ ਕੇ ਪਹਾੜਾਂ 'ਚ ਜਾ ਕੇ ਮੈਨੂੰ ਜਮਾਂ ਹੀ ਫੋਨ ਦੀ ਸੁਰਤ ਨਹੀਂ ਰਹੀ। ਚੜ੍ਹਿਆ ਹੀ ਮਸਾਂ ਗਿਆ ਸੀ ਮੇਰੇ ਤੋਂ ਤੇ ਉਤਰੀ ਵੀ ਮੈਂ ਬਹੁਤ ਔਖੀ ਆ। ਵੈਸੇ ਤਾਂ ਮੈਂ ਮੈਂ ਐਵੇਂ ਕਹਾਂ ਝੂਠ ਨਹੀਂ ਬੋਲਦੀ, ਮੈਂ ਤਾਂ ਘੋੜੇ ਤੇ ਆਈ ਆ, ਠੀਕ ਆ। ਅੱਧੇ ਅੱਧੇ ਕੁ ਰਾਹ ਮੈਂ ਮੰਨ ਲਓ ਜਿਹੜੀ ਜਮਾਂ ਉੱਪਰਲੀ ਚੜਾਈ ਸੀ ਉਹ ਤਾਂ ਮੈਂ ਅੱਧੇ ਰਾਹ ਤਾਂ ਮੈਂ ਪੂਰੀ ਕੰਪਲੀਟ ਕਰਤੀ ਸੀ, ਜਮਾਂ ਥੋੜੀ ਜਿਹੀ ਰਹਿ ਗਈ ਸੀ, ਉਦੋਂ ਮੇਰੀ ਜਮਾਂ ਬੱਸ ਹੋ ਗਈ।
ਟੋਕਰੀ 'ਚ ਵੀ ਹੈਗੇ ਬਈ ਇਹ।
ਮੈਂ ਟੋਕਰੀ ਕਰਾ ਲਈ ਸੀਗੀ, ਭੂਆ ਨੇ ਵੀ ਕਰਾਈ ਸੀ ਵੈਸੇ। ਤੇ ਚੱਲ ਅਰਦਾਸ 'ਚ ਆਪਾਂ ਸ਼ਾਮਲ ਹੋ ਗਏ ਸੀ ਤੇ ਮੈਂ ਕਲਿੱਪ ਲਾ ਦੂੰਗੀ ਥੋੜੀ ਜਿਹੀ ਆਪਣੀ ਹੇਮਕੁੰਟ ਸਾਹਿਬ ਦੇ ਦਰਬਾਰ ਦੀ ਮੈਂ ਬਣਾ ਕੇ ਲਿਆਈ ਆ।
ਮੇਰਾ ਮੇਰਾ ਵੀ ਮੇਰੀ।
ਤੇ ਹੁਣ ਅਸੀਂ ਗੋਬਿੰਦ ਕਿੱਥੇ ਆ ਗਏ? ਧਾਮ ਤੇ
ਯੈਸ।
ਨਾ, ਗੋਬਿੰਦ ਘਾਟ ਤੇ ਮਸਾਂ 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 ਨੀਚੇ ਉਤਰ ਕੇ ਆਏ ਅਸੀਂ।
ਨਾ ਘਾਟ ਤੇ ਆਏ ਆ।
ਐਂ ਲੱਗਦਾ ਸੀ ਵੀ ਅਸੀਂ ਤਾਂ ਸੱਤਵੇਂ ਅਸਮਾਨ 'ਚ ਚੜ ਗਏ ਭਰਾਵੋ।
ਓਏ ਤਾਂ ਉਂਝ ਹੀ ਤੜਫੀ ਜਾਂਦੀ ਸੀ ਯਾਰ, ਕੋਈ ਚੜਾਈ ਨਹੀਂ ਸੀ ਹੈਗੀ ਇੰਨੀ।
ਹੋ ਹੋ ਹੋ। ਆਹੋ, ਇਹ ਤਾਂ ਬਈ ਇਹ ਤਾਂ ਵੈਸੇ ਵੀ ਮੁੰਡਾ ਹੈਗਾ, ਠੀਕ ਆ, ਮੁੰਡਿਆਂ ਨੂੰ ਤਾਂ ਕੋਈ ਚੱਕਰ ਨਹੀਂ ਹੁੰਦਾਗਾ, ਬੁੜੀਆਂ ਨੂੰ ਜਾਂ ਕੁੜੀਆਂ ਨੂੰ ਹੀ ਦਿੱਕਤ ਆਉਂਦੀ ਹੈਗੀ। ਤੇ ਬਾਕੀ ਮੈਂ ਥੱਲੇ ਦਿਖਾਉਣੀ ਆ ਤੁਹਾਨੂੰ। ਆ ਚੱਕੋ, ਹੁਣ ਅਸੀਂ ਉਹ ਉੱਥੇ ਜਾਵਾਂਗੇ, ਹਜੇ ਵੀ ਉੱਤਰ ਕੇ ਜਾਣਾ ਪੈਣਾ। ਲੈ ਆਹ ਵਾਲੀ ਚੜਾਈ, ਆਹ ਤਿੰਨ ਚਾਰ ਮੋੜ ਜੇ ਮੁੜਨੇ ਪੈਣੇ ਆ।
ਤਿੰਨ ਮੋੜ ਹੀ ਮੁੜਦੇ ਨੇ ਹਲੇ।
ਇਹੋ ਜਿਹਾ ਹੀ ਰਾਹ ਸੀ ਸਾਰੇ ਕਿਤੇ, ਮੰਨ ਲਓ ਅੱਧੇ ਕੁ ਥਾਵਾਂ ਤੇ ਪੱਥਰ ਸੀਗਾ, ਉਹ ਵੀ ਭਾਈ ਤਿਲਕਦਾ ਸੀ। ਤਿੰਨ ਵਾਰੀ ਮੈਂ ਤਿਲਕੀ, ਐਂ ਲੱਗਦਾ ਸੀ ਵੀ ਦਿਲ ਮੂੰਹ 'ਚ ਹੀ ਆ ਗਿਆ, ਵੀ ਸਿਰ ਵੱਜੂਗਾ ਥੱਲੇ। ਤੇ ਹੁਣ ਆਪਾਂ ਉੱਥੇ ਜਾਵਾਂਗੇ। ਰੌਣਕ ਦੇਖੋ ਤੁਸੀਂ, ਤੇ ਇੱਧਰ ਝਰਨਾ ਹਮੇਸ਼ਾ ਹੀ ਚੱਲਦਾ ਰਹਿੰਦਾ।
ਓਏ ਭੀੜ ਕਿੰਨੀ ਅੱਜ, ਭੀੜ ਚੈੱਕ ਕਰ ਅੱਜ।
ਹਾਂ, ਉਹ ਗੱਡੀਆਂ ਖੜੀਆਂ ਨੇ, ਬਹੁਤ ਭੀੜ ਹੈ,
ਬਸ ਸਾਨੂੰ ਕਮਰਾ ਕੁਮਰਾ ਜਿਹਾ ਹਾਲ ਮਿਲ ਗਿਆ।
ਕਿੰਨੀਆਂ ਗੱਡੀਆਂ ਖੜੀਆਂ ਨੇ, ਏਜੰਸੀ ਬਣਾ ਰੱਖੀ ਹੈ। ਹਾਏ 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 ਹਾਏ, ਵਾਹਿਗੁਰੂ ਵਾਹਿਗੁਰੂ।
ਹਾਲੇ ਤਾਂ ਅੱਧੀ ਸੜਕ ਤੇ ਖੜੀ।
ਤੇ ਹਾਏ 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 ਹਾਏ, ਤਿਲਕ ਗਈ। ਤੇ ਹਜੇ ਅਸੀਂ ਉਹ ਪੁਲ ਤੇ ਜਾਣਾ ਬਸ। ਨਹੀਂ ਮੈਂ ਕਿਹਾ ਮੇਰੀ ਆਡੀਅੰਸ ਵੀ ਕਹੂਗੀ ਵੀ ਵਲੌਗ ਸਟਾਰਟ ਕਰ ਲੈਣੇ ਹਨਾ। ਤਿੰਨ ਹਟ ਜਾਓ, ਵੈਸੇ ਤੁਹਾਨੂੰ ਦਿਸਣਾ ਤਾਂ ਹੈ ਨਹੀਂ ਮੇਰਾ ਮੂੰਹ। ਆਓ ਗੱਡੀ ਆ ਗਈ ਸਾਹਮਣੇ।
ਹੁਣ ਦਿਸੂਗਾ, ਹੁਣ ਦਿਸੂਗਾ।
ਤੇ ਮੈਂ ਕਿਹਾ ਮੇਰੀ ਆਡੀਅੰਸ ਵੀ ਸੋਚੂਗੀ ਵੀ ਹਨਾ ਵਲੌਗ ਤਾਂ ਸਟਾਰਟ ਕੀਤਾ, ਪੂਰਾ ਭਾਰਾ ਕੀਤਾ ਹੀ ਨਹੀਂ, ਵੀ ਸਾਨੂੰ ਦਿਖਾਇਆ ਨਹੀਂ ਕੁਝ ਵੀ ਨਹੀਂ। ਭਰਾਵਾ ਵਿੱਚ ਹੀ ਨਾ ਮਾਰੀ, ਇੱਥੇ ਫੱਟੜ ਕਰਦੇ। ਤੇ ਸੱਚੀ ਯਾਰ ਉੱਥੇ ਕੋਈ ਮੈਨੂੰ ਕੋਈ ਜਮਾਂ ਹੀ ਸ਼ੌਂਕ ਨਹੀਂ, ਮਤਲਬ ਰੀਲਾਂ ਦਾ ਸ਼ੌਂਕ ਸੀਗਾ ਚਲੋ ਵੀ ਮੈਂ ਬਰਫ਼ 'ਚ ਜਾ ਕੇ ਐਂ ਬਣਾ ਲੂੰ ਐਂ ਬਣਾ ਲੂੰ। ਸਹੁੰ ਲੱਗੇ ਉੱਥੇ ਜਾ ਕੇ ਬਸ ਇੱਕ ਥਾਂ ਤੇ ਹੀ ਨਿਗਾਹ ਟਿਕ ਗਈ ਵੀ ਬਸ ਕਦੋਂ ਦਰਬਾਰ ਸਾਹਿਬ ਆਵੇ, ਕਦੋਂ ਅਸੀਂ ਮੱਥਾ ਟੇਕੀਏ, ਕਦੋਂ ਅਰਦਾਸ 'ਚ ਸ਼ਾਮਲ ਹੋ ਜਾਈਏ। ਇਦੋਂ ਵੱਧ ਚੀਜ਼ ਕੋਈ ਦਿਮਾਗ 'ਚ ਹੀ ਨਹੀਂ ਆਈ ਵੀ ਰੀਲ ਬਣਾਈਏ, ਬਰਫ਼ ਆ ਗਈ। ਕੋਈ ਚਾਅ ਨਹੀਂ ਮੈਨੂੰ ਬਰਫ਼ ਬੁਰਫ ਦਾ ਚੜਿਆ, ਜਿੰਨਾ ਚਾਅ ਮੈਨੂੰ ਉੱਤੇ ਜਾ ਕੇ ਚੜਿਆ।
ਇਹਨੇ ਤਾਂ ਮੇਰੀਆਂ ਰੀਲਾਂ ਵੀ ਨਹੀਂ ਬਣਾਈਆਂ, ਮੇਰਾ ਵੀ ਵਿੱਚ ਹੀ ਰਹਿ ਗਿਆ ਕੰਮ।
ਇਹਨੇ ਮੈਨੂੰ ਡਰਦੇ ਨੇ ਕਿਹਾ ਵੀ ਨਹੀਂ ਵੀ ਬਣਾ ਦੇ ਮੇਰੀ, ਮੇਰਾ ਜਮਾਂ ਹੀ ਮਨ ਨਹੀਂ ਸੀ, ਪਤਾ ਨਹੀਂ ਕਿਉਂ।
ਆ ਬੁਰਾ।
ਤੇ ਕਿਉਂਕਿ ਇਹ ਕੰਮ ਯਾਰ ਆਪਣਾ ਡੇਲੀ ਵਾਲਾ, ਆਪਾਂ ਅੱਕੇ ਹੁੰਨੇ ਇਸ ਕੰਮ ਤੋਂ ਵੀ ਜਿੱਥੇ, ਇਹ ਤਾਂ ਪੰਜਾਬੀਆਂ ਦੀ ਆਦਤ ਹੈ, ਜਿੱਥੇ ਵਗ ਛੇਤੀ ਫੋਟੋ ਖਿੱਚ ਲਓ, ਉਹ ਕਰ ਲਓ, ਜੋ ਕਰ ਲਓ, ਬਸ ਚੀਜ਼ਾਂ ਦੇਖ ਲਈਆਂ ਓਕੇ ਆ। ਮੈਨੂੰ ਜ਼ਿਆਦਾ ਸ਼ੋਅ ਆਫ ਜਿਹਦਾ ਹੁੰਦਾ ਨਹੀਂ। ਤੇ ਚਲੋ ਵਲੌਗ ਮੈਂ ਤੁਹਾਡੇ ਲਈ ਤਾਂ ਬਣਾਇਆ ਸੀ ਵੀ ਸਾਰਿਆਂ ਨੂੰ ਪਤਾ ਲੱਗ ਜਾਂਦਾ ਹੁੰਦਾ ਹਨਾ, ਜਿਹਨੇ ਪਹਿਲੀ ਵਾਰੀ ਆਉਣਾ ਜਾਂ ਵੀ ਨਹੀਂ ਨੌਲੇਜ ਹੁੰਦੀ ਉਹਨਾਂ ਨੂੰ ਪਤਾ ਲੱਗ ਜਾਂਦਾ ਹੁੰਦਾ। ਪਿਛਲੇ ਵਲੌਗ 'ਚ ਵੀ ਸਾਰੀ ਜਾਣਕਾਰੀ ਤੁਹਾਨੂੰ ਦੇਤੀ ਸੀ ਤੇ ਇੱਕ ਜਾਣਕਾਰੀ ਹੁਣ ਤੁਹਾਨੂੰ ਇਹ ਦੇ ਦਿੰਦੇ ਆ। ਵੈਸੇ ਤੁਹਾਨੂੰ ਹਨੇਰਾ ਹੀ ਦਿਸੂਗਾ, ਮੇਰਾ ਮੂੰਹ ਤਾਂ ਦਿਸਣਾ ਨਹੀਂ ਹੁਣ, ਭਾਵੇਂ ਦਿਸ ਜੇ ਕਿਉਂਕਿ ਉਹ ਗੱਡੀ ਆਉਣ ਲੱਗ ਰਹੀ ਅੱਗੋਂ। ਵੀ ਜਦੋਂ ਤੁਸੀਂ ਗੋਬਿੰਦ ਧਾਮ ਦੀ ਚੜ੍ਹਾਈ ਚੜੋਗੇ ਉਹ ਹੈਗੀ ਆ ਤੇਰਾਂ ਕਿਲੋਮੀਟਰ, ਤੇ ਜੇ ਤੁਸੀਂ ਖੱਚਰ ਕਰਾਓਗੇ ਉਹ ਸਾਰੇ ਆਪਦਾ ਆਪਦਾ ਅੱਡ ਅੱਡ ਰੇਟ ਲਾਉਂਦੇ ਨੇ, ਕੋਈ ਤਿੰਨ ਹਜ਼ਾਰ ਮੰਗਦਾ, ਕੋਈ ਚਾਰ ਹਜ਼ਾਰ ਮੰਗਦਾ, ਕੋਈ ਬਾਰਾਂ ਸੌ ਮੰਗਦਾ, ਕੋਈ ਤੇਰਾਂ ਸੌ ਮੰਗਦਾ, ਠੀਕ ਹੈ। ਤੇ ਅਲੱਗ-ਅਲੱਗ ਉਹ ਰੇਟ ਮੰਗਦੇ ਨੇ। ਤੇ ਬਈ ਮੋਟੇ ਕੱਪੜੇ ਆਪਦੇ ਲੈ ਕੇ ਜਾਇਓ ਕਿਉਂਕਿ ਅੱਜ ਮੈਂ ਐਵੇਂ ਕਹੀਏ ਸਨੋ ਬਹੁਤ ਪਈ ਸੀ ਉੱਥੇ, ਬਹੁਤ ਜ਼ਿਆਦਾ ਠੰਡ ਸੀ। ਤੇ ਹੋਰ ਕਿਹੜੇ ਇੱਕ ਹਾਂ ਬਕਟ ਵਾਲੇ ਹੁੰਦੇ ਆ, ਉਹ ਵੀ ਬੰਦੇ ਨੂੰ ਚੱਕ ਕੇ ਲੈ ਕੇ ਜਾਂਦੇ ਹੁੰਦੇ ਆ ਹਨਾ ਮੋਢਿਆਂ ਤੇ, ਤੇ ਉਹ ਵੀ ਆਪਦਾ ਆਪਦਾ ਰੇਟ ਮੰਗਦੇ ਆ, ਕੋਈ ਪੰਜ ਹਜ਼ਾਰ ਮੰਗਦਾ, ਕੋਈ ਛੇ ਹਜ਼ਾਰ ਮੰਗਦਾ।
ਆਹ ਕਿੱਧਰ ਨੂੰ ਜਾਂਦੀ ਹੈ ਸੜਕ? ਇਹ ਸੜਕ ਕਿੱਧਰ ਨੂੰ ਜਾਂਦੀ ਹੈ? ਹੈ ਉਹ ਸੜਕ ਉੱਪਰ ਨੂੰ ਜਾ ਰਹੀ, ਕਿੱਧਰ ਨੂੰ ਜਾਂਦੀ ਆ ਉਹ?
ਮੰਨ ਲਓ ਜੇ ਤੁਹਾਡੀ ਪਹੁੰਚ ਹੋਈ ਤਾਂ ਤੁਸੀਂ ਉਹ ਚੀਜ਼ਾਂ ਕਰਾ ਸਕਦੇ ਹੋ, ਤੇ ਨਹੀਂ ਮੰਨ ਲਓ ਵੀ ਤੁਰ ਕੇ ਜਾਣ 'ਚ ਤਾਂ ਬੈਠ ਬੈਠ ਕੇ ਮਸਾਂ ਪਹੁੰਚਿਆ ਜਾਂਦਾ।
ਨਾ ਉਹ ਦੇਖਦੇ ਨੀ।
ਤੇ
ਮਾਤਾ ਅੱਜ ਦੇਖ ਤੂੰ ਕਿੰਨਾ ਘੱਟ।
ਇਹ ਤੋਂ ਬਾਅਦ ਬਸ ਤੁਸੀਂ ਗੋਬਿੰਦ ਧਾਮ ਤੇ ਜਾ ਕੇ ਉੱਥੇ ਰਹਿਣਾ, ਉੱਥੇ ਹਾਲ ਮਿਲਦੇ ਨੇ, ਉਹ ਜਮਾਂ ਫ੍ਰੀ ਨੇ, ਕੋਈ ਤੁਹਾਨੂੰ ਲੋੜ ਨਹੀਂ ਹੈਗੀ ਬਾਹਰ ਪੈਸੇ ਲਾਉਣ ਦੀ। ਸਵੇਰੇ ਸਵੇਰੇ ਗੁਰੂ ਘਰ 'ਚ ਗਰਮ ਪਾਣੀ ਵੀ ਆਉਂਦਾ। ਵੈਸੇ ਐਵੇਂ ਕਹੀਏ ਅਸੀਂ ਰੂਮ ਲਿਆ ਸੀ ਕਿਉਂਕਿ ਅਸੀਂ ਬਹੁਤ ਜ਼ਿਆਦਾ ਥੱਕੇ ਹੋਏ ਸੀ ਤੇ ਹਾਲ ਦੇ ਵਿੱਚ ਨੀਂਦ ਨਹੀਂ ਆਉਂਦੀ ਕਈ ਵਾਰੀ ਬੰਦੇ ਨੂੰ, ਤਾਂ ਕਰਕੇ। ਤੇ ਰੂਮ ਉੱਥੇ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਆ, ਪਰ ਸਾਨੂੰ ਜਾਇਜ਼ ਮਿਲਿਆ ਸੀ ਪੰਦਰਾਂ ਸੌ 'ਚ। ਮੰਨ ਲਓ ਅੱਗੇ ਅੱਗੇ ਨਾ ਜਿਵੇਂ ਅੱਜ ਦਾ ਦਿਨ ਸੀ, ਅੱਜ ਅਸੀਂ ਥੱਲੇ ਆ ਗਏ, ਅੱਜ ਹੋਰ ਲੋਕ ਤਾਂ ਗਏ ਨੇ ਬਹੁਤ ਜ਼ਿਆਦਾ, ਉਹਨਾਂ ਨੇ ਰੇਟ ਵਧਾਤਾ ਉਦੋਂ ਹੀ ਨਾਲ ਦੀ ਨਾਲ, ਮਤਲਬ ਇੱਕ ਇੱਕ ਰੂਮ ਪੈਂਤੀ ਪੈਂਤੀ ਸੌ, ਛੱਤੀ ਛੱਤੀ ਸੌ ਦਾ ਕਰਤਾ। ਲਓ ਆਪਾਂ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਨੇੜੇ ਆ ਗਏ, ਦੇਖ ਲਓ ਪਤਾ ਹੀ ਨਹੀਂ ਲੱਗਿਆ ਆਹ ਢਾਲ ਕਦੋਂ ਉਤਰ ਗਈ। ਵੈਸੇ ਤਾਂ ਲੱਤਾਂ ਦੀ ਜਮਾਂ ਐਨ ਬੈਂਡ ਵੱਜੀ ਪਈ ਐ।
ਹਾਂ, ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ। ਖੜਕਾ ਵੀ ਸੁਣਦਾ ਹੋਊਗਾ ਤੁਹਾਨੂੰ ਪਾਣੀ ਦਾ। ਉਹ ਉੱਥੇ ਜਾਣਾ ਆਪਾਂ ਬਸ ਗੁਰੂ ਘਰ ਚ। ਹਜੇ ਵੀ ਪਿੱਛੇ ਹੀ ਰਹਿ ਗਈ ਹਨਾ ਭੂਆ ਤਾਂ ਹਜੇ ਵੀ ਪਿੱਛੇ ਹੀ ਰਹਿ ਗਈ। ਅ ਸਹੀ ਤਾਂ ਗੋਬਿੰਦ, ਆਹਾਂ ਆਕਾ ਗੋਬਿੰਦ ਘਾਟ ਹੈ ਹਨਾ, ਗੋਬਿੰਦ ਘਾਟ ਤੋਂ ਹੀ ਠੰਡ ਸ਼ੁਰੂ ਹੋ ਜਾਂਦੀ ਹੈ। ਕਈ ਮੇਰੇ ਵਰਗੇ ਬੇਸ਼ਰਮ ਕਹਿਣਗੇ ਪਤਲੇ ਕੱਪੜਿਆਂ 'ਚ ਹੀ ਤਾਂ ਜਾਵਾਂਗੇ। ਮੈਂ ਪਤਲਿਆਂ ਕੱਪੜਿਆਂ 'ਚ ਹੀ ਤਾਂ ਵਗ ਗਈ ਸੀ ਚੁੰਨੀ ਲੈ ਕੇ, ਪਰ ਮੰਨ ਲਓ ਤੁਰਦਿਆਂ ਨੂੰ ਗਰਮੀ ਆਉਂਦੀ ਸੀ, ਫਿਰ ਉੱਥੇ ਜਾ ਕੇ ਮੈਂ ਮੋਟੇ ਕੱਪੜੇ ਪਾ ਲਏ ਸੀ। ਹੋ ਬਹੁਤ ਸੰਗਤ ਆਈ ਹੋਈ ਆ ਬਈ, ਘੱਟੋ ਘੱਟ ਮੈਨੂੰ ਲੱਗਦਾ ਵੀ ਆਹ ਜਿੰਨੀਆਂ ਗੱਡੀਆਂ ਖੜੀਆਂ ਨੇ ਹਨਾ, ਦਸ ਵੀਹ ਹਜ਼ਾਰ ਬੰਦਾ ਹੋਊਗਾ, ਵੀਹ ਤੋਂ ਵੀ ਉੱਤੇ ਹੋਊਗਾ।
ਪਲੱਸ ਹੈ। ਹੀ ਨਹੀਂ।
ਆਹ ਦੇਖੋ, ਆ ਆ ਉਹ ਸਾਰੀਆਂ ਗੱਡੀਆਂ ਥੱਲੇ, ਠੀਕ ਆ, ਆਹ ਗੱਡੀਆਂ, ਉਹ ਗੱਡੀਆਂ, ਫਿਰ ਉਹ ਤਿੰਨ ਚਾਰ ਚੜਾਈਆਂ ਤੇ ਗੱਡੀਆਂ ਹੀ ਗੱਡੀਆਂ ਨੇ,
ਇੱਧਰ ਵੀ।
ਇੱਧਰ ਵੀ ਗੱਡੀਆਂ। ਚਲੋ, ਮੇਰੇ ਕੋਲੇ ਮਾੜੀਆਂ ਮਾੜੀਆਂ ਕਲਿੱਪਾਂ ਪਈਆਂ ਨੇ ਉੱਪਰ ਦੀਆਂ ਹੇਮਕੁੰਟ ਸਾਹਿਬ ਦੀਆਂ, ਆਪਾਂ ਉਹ ਵਲੌਗ ਦੇ ਵਿੱਚ ਤੁਹਾਨੂੰ ਜ਼ਰੂਰ ਦਿਖਾ ਦਾਂਗੇ ਹਨਾ ਵੀ ਉੱਥੇ ਕੀ ਮਾਹੌਲ ਚਾਲ ਸੀ। ਤੇ ਬਾਕੀ ਆਪਾਂ ਆਪਣੇ ਸਾਰੀ ਯਾਤਰਾ, ਸੌਰੀ ਦੁਬਾਰਾ ਬੋਲਦੀ ਹਾਂ ਕਿਉਂਕਿ ਹੁਣ ਥੋੜਾ ਜਿਹਾ ਮੇਰਾ ਵੀ ਸਾਹ ਉੱਪਰ ਥੱਲੇ ਹੋ ਰਿਹਾ, ਵੀ ਆਪਾਂ ਆਪਣੀ ਸਾਰੀ ਯਾਤਰਾ ਬਹੁਤ ਵਧੀਆ ਤਰੀਕੇ ਨਾਲ ਕੰਪਲੀਟ ਕੀਤੀ ਤੁਹਾਡੇ ਸਾਰਿਆਂ ਦੀਆਂ ਦੁਆਵਾਂ ਦੇ ਸਦਕਾ। ਤੇ ਬਾਕੀ ਚਲੋ ਹਨਾ ਵਾਹਿਗੁਰੂ ਦਾ ਸਿਰ ਤੇ ਹੱਥ ਹੁੰਦਾ ਹੈਗਾ, ਮਿਹਰ ਭਰਿਆ ਰੱਖਿਆ ਹੁੰਦਾ ਉਹਨੇ ਸਿਰ ਤੇ ਹੱਥ, ਉਹੀ ਹੁੰਦਾ ਆਪਾਂ ਨੂੰ ਲੈ ਕੇ ਜਾਣ ਵਾਲਾ ਵਾਹਿਗੁਰੂ ਹੀ। ਨਹੀਂ ਆਪਾਂ ਤਾਂ ਕੌਣ ਹੁੰਦੇ ਆ ਹਨਾ, ਨਹੀਂ ਆਪਣੇ 'ਚ ਇੰਨਾ ਜ਼ੋਰ ਤਾਂ ਹੈ ਨਹੀਂ ਵੀ ਆਪਾਂ ਇੰਨੀ ਵਾਟ ਤੱਕ ਜਾ ਚਲੇ ਜਾਈਏ। ਤੇ ਹੁਣ ਆਪਾਂ ਇੱਥੇ ਹਾਲ ਲਵਾਂਗੇ, ਰੈਸਟ ਕਰਾਂਗੇ ਇੱਥੇ, ਤੇ ਫਿਰ ਅਸੀਂ ਸਵੇਰੇ ਸਵੇਰੇ ਰਿਸ਼ੀਕੇਸ਼ ਨੂੰ ਨਿਕਲ ਜਾਂਗੇ ਜਿੱਥੇ ਉਹ ਆਪਾਂ ਆਏ ਸੀਗੇ। ਤੁਹਾਨੂੰ ਵਲੌਗ ਮੈਂ ਆਲਰੇਡੀ ਪਾ ਹੀ ਦਿੱਤਾ। ਬਾਕੀ ਲੈਨੇ ਆ ਹੁਣ ਇਜਾਜ਼ਤ, ਬਾਏ ਬਾਏ। ਤੇ ਹੋਪ ਸੋ ਤੁਹਾਨੂੰ ਮੇਰਾ ਵਲੌਗ ਪਸੰਦ ਆਇਆ ਹੋਊਗਾ। ਤੇ ਸੌਰੀ ਜਿਹੜਾ ਮੈਂ ਉੱਪਰ ਜਾ ਕੇ ਵਲੌਗ ਨਹੀਂ ਬਣਾਇਆ, ਉਹ ਮੈਂ ਤੁਹਾਨੂੰ ਸਿਚੁਏਸ਼ਨ ਦੱਸ ਹੀ ਦਿੱਤੀ ਵੀ ਮੇਰੇ ਤੋਂ ਬਣਿਆ ਹੀ ਨਹੀਂ ਹੈਗਾ। ਠੀਕ ਆ ਜੀ, ਹੁਣ ਆਪਾਂ ਗੁਰੂ ਘਰ ਚ ਐਂਟਰ ਕਰਦੇ ਹਾਂ। ਬਾਏ ਬਾਏ, ਟੇਕ ਕੇਅਰ ਤੇ ਧੰਨਵਾਦ ਤੁਹਾਡਾ ਸਾਰਿਆਂ ਦਾ। ਜੇ ਤੁਸੀਂ ਪਤਾ ਨਹੀਂ ਦੁਆਵਾਂ ਘਰੇ ਬੈਠ ਕੇ ਕੀਤੀਆਂ ਨਹੀਂ ਕੀਤੀਆਂ, ਪਰ ਮੈਨੂੰ ਇਹੀ ਲੱਗਦਾ ਵੀ ਤੁਹਾਡੇ ਪਿਆਰ ਦੇ ਸਦਕਾ ਤੇ ਵਾਹਿਗੁਰੂ ਜੀ ਦੀ ਮਿਹਰ ਦੀ ਸਦਕਾ ਆਪਾਂ ਆਪਣੀ ਯਾਤਰਾ ਸਫਲ ਕਰਿਆ।
ਉਹ ਵਲੌਗ ਤਾਂ ਜੀ ਆਪਣਾ ਉੱਥੇ ਹੀ ਖਤਮ ਹੋ ਗਿਆ ਸੀ ਗੋਬਿੰਦ ਘਾਟ ਤੇ ਹੀ, ਤੇ ਆਪਾਂ ਹੁਣ ਘਰੇ ਆ ਕੇ ਕੰਪਲੀਟ ਕਰਨ ਲੱਗੇ ਆ ਇਹਨੂੰ। ਗੋਬਿੰਦ ਧਾਮ ਤੇ ਵੀ ਆਪਾਂ ਰੈਸਟ ਨਹੀਂ ਕੀਤੀ, ਚੜ੍ਹਾਈ ਉੱਤਰ ਕੇ ਸਿੱਧਾ ਗੋਬਿੰਦ ਘਾਟ ਤੇ ਆ ਗਏ ਸੀ, ਉੱਥੇ ਆਪਾਂ ਰਹਿ ਗਏ ਸੀ, ਤੁਹਾਨੂੰ ਦਿਖਾਈ ਦਿੱਤਾ ਸੀ ਮੈਂ ਵਲੌਗ 'ਚ। ਤੇ ਇਦੋਂ ਨੈਕਸਟ ਮਾਰਨਿੰਗ ਅਸੀਂ ਰਿਸ਼ੀਕੇਸ਼ ਚੱਲ ਪਏ ਸੀ, ਛੇ ਵਜੇ ਚੱਲੇ ਅਸੀਂ, ਸਾਢੇ ਛੇ, ਸਾਢੇ ਚਾਰ ਰਿਸ਼ੀਕੇਸ਼ ਪਹੁੰਚ ਗਏ ਸੀ। ਤੇ ਉੱਥੇ ਪਹੁੰਚ ਕੇ ਅਸੀਂ ਆਪਦਾ ਜਿਹੜਾ ਸਮਾਨ ਵਗੈਰਾ ਖਰੀਦਣਾ ਸੀ ਉਹ ਖਰੀਦ ਲਿਆ ਸੀ। ਤੇ ਇਹ ਤੋਂ ਬਾਅਦ ਮੈਂ ਟ੍ਰੇਨ ਦੇਖੀ, ਸੱਤ ਚਾਲੀ ਦੀ ਟ੍ਰੇਨ ਸੀ ਸਿੱਧੀ ਜਿਹੜੀ ਧੂਰੀ ਆਉਣੀ ਸੀ, ਆਪਾਂ ਉਸੇ ਟ੍ਰੇਨ ਤੇ ਹੀ ਚੜ੍ਹ ਗਏ ਸੀ। ਤੇ ਸਵੇਰੇ
ਸਾਢੇ ਸੱਤ ਉੱਥੋਂ ਟ੍ਰੇਨ ਤੇ ਚੜ੍ਹ ਕੇ ਕੱਲ ਸਵੇਰੇ ਆਪਾਂ ਸਹੀ ਪੰਜ ਵਜੇ ਲਹਿਰੇ ਗਾਗੇ 'ਚ ਐਂਟਰ ਕਰ ਗਏ ਸੀ। ਤੇ ਇਸ ਤੋਂ ਬਾਅਦ ਫਿਰ ਮੈਂ ਅੱਜ ਆਪਣੇ ਘਰ ਆ ਗਈ ਕੋਟਕਪੂਰੇ, ਮੰਮੀ ਹੋਣਾਂ ਨੂੰ ਆ ਕੇ ਮਿਲੀ, ਪ੍ਰਸ਼ਾਦ ਦਿੱਤਾ ਘਰੇ ਆ ਕੇ, ਤੇ ਜਿਹੜੀ ਚੀਜ਼ ਲੈ ਕੇ ਆਈ ਸੀ ਜਿਹਦੀ ਜਿਹਦੀ ਖਾਤਰ ਸਾਰਿਆਂ ਨੂੰ ਉਹ ਚੀਜ਼ਾਂ ਵੰਡੀਆਂ। ਤੇ ਉਧਰੋਂ ਛੋਟੀ ਦਾ ਸਾਡੀ ਦਾ ਫੋਨ ਆਈ ਜਾਂਦਾ ਸੀ ਵਾਰ-ਵਾਰ ਵੀ ਦੀਦੀ ਛੇਤੀ ਆ ਜਾਓ, ਛੇਤੀ ਆ ਜਾਓ, ਮੈਨੂੰ ਲੈ ਕੇ ਆਓ, ਲੈ ਕੇ ਜਾਓ, ਲੈ ਕੇ ਜਾਓ। ਫਿਰ ਮੈਂ ਸਕੂਟਰੀ ਚੱਕੀ ਘਰੇ ਆ ਕੇ ਇਹਨੂੰ ਲੈ ਕੇ ਆਈ, ਮਾਸੀ ਨੂੰ ਨਾਲੇ ਮਿਲ ਕੇ ਆਈ, ਨਾਲੇ ਮਾਸੀ ਨੂੰ ਪ੍ਰਸ਼ਾਦ ਫੜਾ ਕੇ ਆਈ। ਤੇ ਚਲੋ ਜੀ, ਆਪਣਾ ਇੰਨਾ ਕੀ ਵਲੌਗ ਸੀਗਾ। ਬਾਕੀ ਜੇ ਤੁਸੀਂ ਹੇਮਕੁੰਟ ਸਾਹਿਬ ਜਾਣਾ ਤਾਂ ਜੀ ਸਦਕੇ ਜਾਓ, ਖੁਸ਼ ਹੋ ਕੇ ਜਾਓ, ਦਿਲੋਂ ਤਮੰਨਾ ਹੋਵੇ ਤਾਂ ਹੀ ਜਾਓ, ਕਿਉਂਕਿ ਬਹੁਤ ਲੋਕਾਂ ਨਾਲ ਇਹ ਚੀਜ਼ ਹੋਈ ਆ ਉੱਥੇ ਜਾ ਕੇ। ਅੱਧੇ ਕੁ ਲੋਕ ਪੌੜੀਆਂ ਤੇ ਮੁੜ ਆਏ ਸੀ ਵੀ ਸਾਡੇ ਤੋਂ ਨਹੀਂ ਜਾਇਆ ਜਾਂਦਾ। ਇਹ ਵਾਹਿਗੁਰੂ ਦੀ ਜਿਹਦੇ ਤੇ ਮਿਹਰ ਹੁੰਦੀ ਆ ਉਹੀ ਬੰਦਾ ਉੱਥੇ ਪਹੁੰਚ ਸਕਦਾ। ਸੱਚੇ ਦਿਲ ਨਾਲ ਜਾਵਾਂਗੇ ਤਾਂ ਜ਼ਰੂਰ ਵਾਹਿਗੁਰੂ ਬਾਂਹ ਫੜ ਕੇ ਲੈ ਕੇ ਜਾਊਗਾ ਆਪਾਂ ਨੂੰ। ਬਾਕੀ ਤੁਸੀਂ ਰਾਣੀ ਭੂਆ ਦੇ ਵੇਟ ਦੇ ਹਿਸਾਬ ਨਾਲ ਹੀ ਦੇਖ ਲਓ ਵੀ ਰਾਣੀ ਭੂਆ ਜਦੋਂ ਉੱਥੇ ਪਹੁੰਚ ਸਕਦੀ ਹੈ, ਫਿਰ ਆਪਾਂ ਕੀ ਚੀਜ਼ ਆ, ਆਪਾਂ ਤਾਂ ਉਹਦੇ ਤੋਂ ਬਹੁਤ ਉਮਰ 'ਚ ਛੋਟੇ ਆ, ਫਿਰ ਆਪਾਂ ਤਾਂ ਆਪੇ ਪਹੁੰਚ ਹੀ ਸਕਦੇ ਆ। ਤੇ ਰਾਣੀ ਭੂਆ ਨੇ ਵੀ ਵਧੀਆ ਉੱਥੇ ਦਰਸ਼ਨ ਮੇਲੇ ਕੀਤੇ ਨੇ। ਤੇ ਚਲੋ ਜੀ, ਫਿਰ ਆਪਾਂ ਜਿਹੜੀ ਚੀਜ਼ ਲੈ ਕੇ ਆਂਦੀ ਸੀਗੀ ਉਹ ਤੁਹਾਨੂੰ ਹੁਣ ਮੈਂ ਅੰਦਰ ਰੱਖਤਾ, ਹੇਮਕੁੰਟ ਸਾਹਿਬ ਲੈ ਕੇ ਆਈ ਹਾਂ ਮੈਂ, ਬਹੁਤ ਸੋਹਣਾ ਬਣਿਆ ਹੋਇਆ ਉਹ, ਤੇ ਮੈਂ ਦਿਖਾ ਦੂੰਗੀ, ਚਲੋ ਕਿਸੇ ਹੋਰ ਵਲੌਗ 'ਚ ਦਿਖਾ ਦੂੰਗੀ, ਹਨਾ। ਹੁਣ ਮੇਰੀ ਵੀ ਉੱਠਣ ਦੀ ਹਿੰਮਤ ਨਹੀਂ ਹੈਗੀ ਕਿਉਂਕਿ ਮੈਂ ਲਗਾਤਾਰ ਚਾਰ ਦਿਨ ਤੋਂ ਸਫ਼ਰ ਹੀ ਕਰ ਰਹੀ ਹਾਂ। ਚਲ ਠੀਕ ਆ, ਫਿਰ ਇਜਾਜ਼ਤ ਦਿਓ, ਮੰਮੀ ਬਿਨਾਂ ਚੁੰਨੀ ਤੋਂ ਆ ਗਈ ਵਿੱਚ। ਓਕੇ ਜੀ, ਬਾਏ ਬਾਏ।